ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ the Punjab talks channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਕੈਲੰਡਰ ਵਰ੍ਹੇ ਦੇ ਅਖੀਰਲੇ ਮਹੀਨੇ ਦਸੰਬਰ ਦੇ ਮਗਰਲੇ ਦਿਨ ਚੱਲ ਰਹੇ ਨੇ ਤੇ ਇਹ ਸਾਰਾ ਸਾਲ ਚੋਣਾਂ ਦਾ ਜ਼ੋਰ ਰਿਹਾ ਤੇ ਸਾਲ ਦੇ ਇਸ ਮਗਰਲੇ ਸਮੇਂ ਵੀ ਪੰਜਾਬ ਵਿੱਚ ਚੋਣਾਂ ਦੀ ਖੂਬ ਚਰਚਾ ਹੋਈ। ਆਪਾਂ ਵੇਖਿਆ ਕਿ ਪਿਛਲੇ ਦਿਨੀ ਨਗਰ ਨਿਗਮ, ਨਗਰ ਕੌਂਸਲ ਅਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਹੋ ਗਈਆਂ ਨੇ। ਨਤੀਜੇ ਵੀ ਨਾਲੋਂ ਨਾਲ ਐਲਾਨੇ ਗਏ ਨੇ। ਇਹਨਾਂ ਨਤੀਜਿਆਂ ਵਿੱਚ ਕਿਹੜੇ ਪਹਿਲੂ ਉੱਭਰ ਕੇ ਸਾਹਮਣੇ ਆਏ ਨੇ, ਕੀ ਇਹਨਾਂ ਦਾ ਅਸਰ ਪਵੇਗਾ ਆਉਣ ਵਾਲੇ ਸਮੇਂ ਦੀ ਸਿਆਸਤ ਉੱਤੇ, ਉਸ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ, ਕਿਉਂਕਿ ਇਹਨਾਂ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਹੁਣ ਪੰਜਾਬ ਵਿੱਚ ਸਾਰੀਆਂ ਜਿਹੜੀਆਂ ਪ੍ਰਮੁੱਖ ਚੋਣਾਂ ਇਸ ਸਾਲ ਹੋਣੀਆਂ ਸੀ, ਉਹ ਇੱਕ ਤਰੀਕੇ ਨਾਲ ਮੁਕੰਮਲ ਹੋ ਗਈਆਂ ਨੇ। ਸੋ ਨਗਰ ਨਿਗਮ, ਨਗਰ ਕੌਂਸਲ ਅਤੇ ਨਗਰ ਪੰਚਾਇਤਾਂ ਦੀਆਂ ਇਹ ਜੋ ਚੋਣਾਂ ਦੇ ਨਤੀਜੇ, ਖਾਸ ਕਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਜੋ ਨਤੀਜੇ ਆਏ ਨੇ, ਜਿਹਦੇ ਵਿੱਚ ਸਾਰੀਆਂ ਧਿਰਾਂ ਨੇ ਖੂਬ ਜ਼ੋਰ ਲਾਇਆ, ਖੂਬ ਚੋਣ ਪ੍ਰਚਾਰ ਹੋਇਆ ਤੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਕਾਫੀ ਮਜ਼ਬੂਤ ਹੋ ਕੇ ਉੱਭਰੀ ਹੈ ਇਹਨਾਂ ਚੋਣਾਂ ਜ਼ਰੀਏ। ਕਾਂਗਰਸ ਨੂੰ ਵੀ ਕਾਮਯਾਬੀ ਮਿਲੀ ਹੈ, ਭਾਰਤੀ ਜਨਤਾ ਪਾਰਟੀ ਦੇ ਵੀ ਉਮੀਦਵਾਰ ਜਿੱਤੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਵਾਪਸੀ ਦੀ ਕੋਸ਼ਿਸ਼ ਕੀਤੀ, ਪਰ ਕੀ ਕੁਝ ਸਾਹਮਣੇ ਆਇਆ ਉਸ ਸਾਰੀ ਸਥਿਤੀ ਬਾਰੇ ਗੱਲ ਕਰਾਂਗੇ, ਤਫਸੀਲ ਵਿੱਚ ਗੱਲ ਕਰਾਂਗੇ, ਤੁਹਾਨੂੰ ਹਰੇਕ ਪਹਿਲੂ ਤੋਂ ਜਾਣੂ ਕਰਵਾਵਾਂਗੇ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਤਰੀਨ ਅੰਕ ਵਿੱਚ। ਹੋਰ ਵਿਸ਼ਿਆਂ ਬਾਰੇ ਵੀ ਗੱਲ ਹੋਵੇਗੀ, ਪਰ ਮੁੱਖ ਤੌਰ ਤੇ ਧਿਆਨ ਆਪਣਾ ਪੰਜਾਬ ਉੱਤੇ ਕੇਂਦਰਿਤ ਰਹੇਗਾ। ਪਰ ਪੰਜਾਬ ਤੋਂ ਇਲਾਵਾ ਕੌਮੀ ਪੱਧਰ ਦੇ ਮਾਮਲਿਆਂ ਦੀ ਵੀ ਗੱਲ ਕਰਾਂਗੇ, ਕੌਮਾਂਤਰੀ ਯਾਨੀ ਕਿ ਅੰਤਰਰਾਸ਼ਟਰੀ ਕੁਝ ਮਸਲਿਆਂ ਦੀ ਵੀ ਗੱਲ ਕਰਾਂਗੇ ਤੇ ਹੋਰ ਵੀ ਜੋ ਤਾਜ਼ਾ ਨੁਕਤੇ ਨੇ ਇਸ ਸਮੇਂ ਦੇ, ਸਾਲ ਦੇ ਇਸ ਮਗਰਲੇ ਦਿਨਾਂ ਦੇ ਜੋ ਤਾਜ਼ਾ ਰੁਝਾਨ ਨੇ, ਉਹਨਾਂ ਦੀ ਵੀ ਗੱਲ ਕਰਾਂਗੇ ਅੱਜ ਦੀ ਇਸੇ ਗੱਲਬਾਤ ਵਿੱਚ ਸਮੁੱਚੇ ਸਮੇਂ ਦੌਰਾਨ। ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਨ ਲਈ ਅੱਜ ਦੀ ਸਮੁੱਚੀ ਗੱਲਬਾਤ ਨਾਲ ਸਮੁੱਚੇ ਸਮੇਂ ਦੌਰਾਨ ਤੁਸੀਂ ਜੁੜੇ ਰਹੋ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਸੰਬੰਧੀ ਸਾਰਿਆਂ ਤੱਕ ਜਾਣਕਾਰੀ ਪਹੁੰਚ ਸਕੇ, ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਨੂੰ ਮਿਲ ਸਕੇ। ਸੋ ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਤੇ ਕਮੈਂਟਸ ਦੇ ਰਾਹੀਂ ਤੁਸੀਂ ਆਪਣੀ ਗੱਲ ਵੀ ਜ਼ਰੂਰ ਦੱਸਿਓ ਕਿ ਤੁਸੀਂ ਕੀ ਸੋਚਦੇ ਹੋ ਇਹਨਾਂ ਵਿਸ਼ਿਆਂ ਸੰਬੰਧੀ। ਸਾਡੇ ਫੇਸਬੁੱਕ ਪੇਜ ਅਤੇ YouTube channel ਉੱਤੇ ਕਮੈਂਟਸ ਰਾਹੀਂ ਤੁਸੀਂ ਵੀ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ the Punjab talks channel ਜ਼ਰੀਏ। ਸੋ ਜਿਨ੍ਹਾਂ ਚੋਣਾਂ ਦੀ ਲੰਮੇ ਸਮੇਂ ਤੋਂ ਉਡੀਕ ਹੋ ਰਹੀ ਸੀ, ਕਾਰਪੋਰੇਸ਼ਨ ਦੀਆਂ ਚੋਣਾਂ, ਨਗਰ ਨਿਗਮ ਦੀਆਂ ਚੋਣਾਂ, ਨਗਰ ਕੌਂਸਲ, ਨਗਰ ਪੰਚਾਇਤਾਂ, ਉਹਨਾਂ ਚੋਣਾਂ ਦਾ ਆਲਮ ਆਖਰਕਾਰ ਨਿਬੜ ਗਿਆ। ਬੀਤੇ ਸ਼ਨੀਚਰਵਾਰ ਵੋਟਾਂ ਪਈਆਂ ਨੇ। ਸਵੇਰੇ ਸੱਤ ਵਜੇ ਵੋਟਾਂ ਪੈਣ ਦਾ ਕੰਮ ਸ਼ੁਰੂ ਹੋਇਆ, ਸ਼ਾਮ ਚਾਰ ਵਜੇ ਤੱਕ ਵੋਟਾਂ ਪਈਆਂ ਤੇ ਨਤੀਜੇ ਜਿਹੜੇ ਨੇ ਆ ਚੁੱਕੇ ਨੇ। ਹੁਣ ਇਹਨਾਂ ਚੋਣਾਂ ਦੀ ਐਤਕੀ ਖਾਸ ਗੱਲ ਇਹ ਸੀ ਕਿ ਇਹਨਾਂ ਵਿੱਚ ਖੂਬ ਚੋਣ ਪ੍ਰਚਾਰ ਹੋਇਆ। ਬਲਕਿ ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਵਿੱਚ ਵਿਧਾਨ ਸਭਾ ਚੋਣਾਂ ਵੀ ਹੋਈਆਂ ਵੀਹ ਸੌ ਬਾਈ ਦੀਆਂ, ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੀਆਂ ਹੋਈਆਂ। ਲੋਕ ਸਭਾ ਚੋਣਾਂ ਮੌਕੇ ਇੰਨਾ ਚੋਣ ਪ੍ਰਚਾਰ ਨਹੀਂ ਵੇਖਿਆ ਗਿਆ ਜਿੰਨਾ ਐਤਕੀ ਨਗਰ ਨਿਗਮ ਚੋਣਾਂ ਮੌਕੇ ਵੇਖਿਆ ਗਿਆ। ਬਹੁਤ ਵੱਡੇ ਪੱਧਰ ਉੱਤੇ ਚੋਣ ਪ੍ਰਚਾਰ ਹੋਇਆ। ਪਤਾ ਲੱਗਦਾ ਸੀ ਕਿ ਚੋਣਾਂ ਹੋ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ ਜਾਂ ਵੋਟਾਂ ਦੇ ਦਿਨ ਨੇ। ਨਹੀਂ ਤਾਂ ਲੋਕ ਸਭਾ ਚੋਣਾਂ 'ਚ ਤਾਂ ਕੋਈ ਬਾਹਲੀ ਸਿਆਸੀ ਸਰਗਰਮੀ ਨਜ਼ਰ ਨਹੀਂ ਸੀ ਆਉਂਦੀ ਹੇਠਲੇ ਪੱਧਰ ਉੱਤੇ, ਜ਼ਮੀਨੀ ਪੱਧਰ ਉੱਤੇ ਜੇਕਰ ਗੱਲ ਕਰੀਏ। ਸੋ ਜਿਵੇਂ ਕਿ ਆਮ ਸੰਭਾਵਨਾ ਹੁੰਦੀ ਹੈ, ਕਿਉਂਕਿ ਇਹ ਸਥਾਨਕ ਪੱਧਰ ਦੀਆਂ ਚੋਣਾਂ ਨੇ, ਹੇਠਲੇ ਪੱਧਰ ਉੱਤੇ ਲੜੀਆਂ ਜਾਂਦੀਆਂ ਚੋਣਾਂ ਨੇ, ਇਸ ਕਰਕੇ ਇਹਨਾਂ ਵਿੱਚ ਸਿਆਸੀ ਸਰਗਰਮੀ ਜ਼ਿਆਦਾ ਹੁੰਦੀ ਹੈ, ਹਲਚਲ ਹਿਲਜੁਲ ਜ਼ਿਆਦਾ ਹੁੰਦੀ ਹੈ ਤੇ ਚੋਣਾਂ ਦਾ ਰੌਲਾ ਗੋਲਾ ਜ਼ਿਆਦਾ ਹੁੰਦਾ ਹੈ, ਚੋਣਾਂ ਦੀ ਰੌਣਕ ਜੀ ਜ਼ਿਆਦਾ ਲੱਗੀ ਨਜ਼ਰ ਆਉਂਦੀ ਹੈ। ਤੇ ਐਤਕੀ ਵੀ ਇੱਦਾਂ ਹੀ ਹੋਇਆ। ਸ਼ਹਿਰੀ ਖੇਤਰਾਂ ਵਿੱਚ, ਕਸਬਿਆਂ ਵਿੱਚ, ਜਿੱਥੇ ਜਿੱਥੇ ਕਾਰਪੋਰੇਸ਼ਨ ਦੇ ਅਧੀਨ ਖੇਤਰ ਆਉਂਦੇ ਨੇ, ਉੱਥੇ ਬਹੁਤ ਵੱਡੇ ਪੱਧਰ ਉੱਤੇ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਹੋਇਆ। ਤੇ ਜਿਹੜੀਆਂ ਐਤਕੀ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਇਹ ਸਾਲ ਵੀਹ ਸੌ ਤੇਈ ਦੀ ਵਾਰਡਬੰਦੀ ਮੁਤਾਬਕ ਹੋਈਆਂ। ਹੁਣ ਚੋਣਾਂ ਦੇ ਨਤੀਜੇ ਆ ਗਏ ਨੇ। ਉਸੇ ਸ਼ਾਮ ਨੂੰ ਨਤੀਜੇ ਆਉਣੇ ਸ਼ੁਰੂ ਹੋ ਗਏ ਸੀ ਤੇ ਰਾਤ ਤੱਕ ਤਕਰੀਬਨ ਸਾਰੀ ਸਥਿਤੀ ਜਿਹੜੀ ਸਪਸ਼ਟ ਹੋ ਗਈ ਸੀ। ਸੂਬੇ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਭ ਤੋਂ ਜ਼ਿਆਦਾ ਜਿੱਤਦੇ ਹੋਏ ਨਜ਼ਰ ਆਏ। ਤੇ ਜਿਵੇਂ ਕਿ ਆਮ ਸੰਭਾਵਨਾ ਹੁੰਦੀ ਹੈ ਕਿ ਜਿਹੜੀ ਸੱਤਾਧਾਰੀ ਪਾਰਟੀ ਹੈ, ਰੂਲਿੰਗ ਪਾਰਟੀ ਜਿਹੜੀ ਹੁੰਦੀ ਹੈ, ਜਿਹੜੀ ਸੱਤਾ ਵਿੱਚ ਹੁੰਦੀ ਹੈ, ਉਹਦਾ ਪਲੜਾ ਭਾਰੀ ਹੁੰਦਾ ਤੇ ਐਤਕੀ ਵੀ ਉਹੀ ਚੀਜ਼ ਨਜ਼ਰ ਆਈ ਹੈ। ਜਲੰਧਰ ਦੀ ਕਾਰਪੋਰੇਸ਼ਨ ਦੀ ਚੋਣ ਵਿੱਚ ਆਮ ਆਦਮੀ ਪਾਰਟੀ ਜੇਤੂ ਸਾਬਤ ਹੋਈ। ਪਟਿਆਲੇ ਦੀ ਨਗਰ ਨਿਗਮ ਚੋਣ, ਜਿਹਦੇ ਉੱਪਰ ਬਹੁਤ ਨਜ਼ਰਾਂ ਲੱਗੀਆਂ ਹੋਈਆਂ ਸੀ, ਕਿਉਂਕਿ ਇੱਥੇ ਟਕਰਾਅ ਦੀਆਂ ਘਟਨਾਵਾਂ ਵਾਪਰੀਆਂ, ਸੂਬਾ ਚੋਣ ਕਮਿਸ਼ਨ ਕੋਲ ਸ਼ਿਕਾਇਤਾਂ ਵੀ ਪਹੁੰਚੀਆਂ ਸੀ ਤੇ ਇਸੇ ਪਟਿਆਲੇ ਦੀ ਨਗਰ ਨਿਗਮ ਦੀ ਚੋਣ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਸਾਬਤ ਹੋਈ। ਸੋ ਦੋ ਥਾਵਾਂ ਉੱਤੇ ਆਮ ਆਦਮੀ ਪਾਰਟੀ ਸਪਸ਼ਟ ਤੌਰ ਤੇ ਜਿੱਤਦੀ ਹੋਈ ਵਿਖਾਈ ਦਿੱਤੀ ਤੇ ਦੂਜੇ ਬੰਨੇ ਫਗਵਾੜਾ ਅਤੇ amritsar ਇਹਨਾਂ ਨਗਰ ਨਿਗਮ ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਅੱਗੇ ਨਜ਼ਰ ਆਈ। ਖਾਸ ਕਰ amritsar ਵਿੱਚ ਕਾਂਗਰਸ ਦੀ ਲੀਡ ਕਾਫੀ ਲੋਕਾਂ ਨੂੰ ਹੈਰਾਨ ਵੀ ਕਰ ਗਈ। ਤੇ ਜਿਹੜੀ ਪੰਜਵੀਂ ਨਗਰ ਨਿਗਮ ਹੈ ਲੁਧਿਆਣੇ ਦੀ, ਇੱਕ ਹੋਰ ਬੜੀ ਵੱਡੀ ਚਰਚਿਤ ਮਹਾਨਗਰ ਲੁਧਿਆਣੇ ਦੀ ਨਗਰ ਨਿਗਮ, ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਤਾਂ ਸਭ ਤੋਂ ਜ਼ਿਆਦਾ, ਪਰ ਬਹੁਮਤ ਦਾ ਅੰਕੜਾ ਜਿਹੜਾ ਸੀ ਉਹ ਥੋੜ੍ਹਾ ਦੂਰ ਨਜ਼ਰ ਆਇਆ। ਸੋ ਲੁਧਿਆਣੇ ਵਿੱਚ ਪੇਚ ਫਸਿਆ ਹੋਇਆ ਨਜ਼ਰ ਆਇਆ, ਜਦਕਿ ਬਾਕੀ ਥਾਵਾਂ ਉੱਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੇ ਨੇ ਉਹ ਅਗੇਤ ਵਿੱਚ ਨਜ਼ਰ ਆਏ। ਇਸ ਦਰਮਿਆਨ ਵੱਖ-ਵੱਖ ਧਿਰਾਂ ਦੇ ਉਮੀਦਵਾਰ ਜਿੱਤੇ ਨੇ, ਕਾਫੀ ਥਾਵਾਂ ਉੱਤੇ ਆਜ਼ਾਦ ਉਮੀਦਵਾਰ ਵੀ ਜਿੱਤੇ ਨੇ, ਜਿਵੇਂ ਕਿ ਹੁੰਦਾ ਵੀ ਹੈ ਕਿਉਂਕਿ ਸਥਾਨਕ ਪੱਧਰ ਦੀਆਂ ਚੋਣਾਂ, ਲੋਕਲ ਬਾਡੀਜ਼ ਇਲੈਕਸ਼ਨ ਹੈ, ਸਥਾਨਕ ਪੱਧਰ ਦੇ ਆਗੂ ਵੀ ਉੱਭਰਦੇ ਨੇ ਜਿਨ੍ਹਾਂ ਦਾ ਲੋਕਾਂ ਵਿੱਚ ਕਾਫੀ ਮੇਲ ਜੋਲ ਹੁੰਦਾ ਹੈ। ਸਮਾਜਿਕ ਤੌਰ 'ਤੇ ਜਿਹੜੇ ਆਗੂ ਵਿਚਰਦੇ ਨੇ ਉਹ ਇਹਨਾਂ ਚੋਣਾਂ ਵਿੱਚ ਅੱਗੇ ਨਜ਼ਰ ਆਉਂਦੇ ਨੇ। ਉਹਨਾਂ ਦਾ ਲੋਕਾਂ ਵਿੱਚ ਵਿਚਰਨਾ, ਮਿਲਣਾ ਜੁਲਣਾ, ਸਥਾਨਕ ਸਮੱਸਿਆਵਾਂ ਨੂੰ ਸਮਝਣਾ ਤੇ ਲੋਕਾਂ ਵਿੱਚ ਚੰਗਾ ਅਕਸ ਹੋਣਾ ਕਿਤੇ ਨਾ ਕਿਤੇ ਮਦਦਗਾਰ ਸਾਬਤ ਹੁੰਦਾ। ਇਸੇ ਕਰਕੇ ਬਹੁਤ ਥਾਵਾਂ ਉੱਤੇ ਆਜ਼ਾਦ ਉਮੀਦਵਾਰ ਵੀ ਜਿੱਤੇ ਨੇ। ਹੁਣ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਗੱਲ ਆਪਾਂ ਕੀਤੀ, ਭਾਰਤੀ ਜਨਤਾ ਪਾਰਟੀ ਭਾਵੇਂ ਕਿਸੇ ਵੀ ਨਗਰ ਨਿਗਮ ਵਿੱਚ ਬਹੁਮਤ ਤਾਂ ਹਾਸਲ ਨਹੀਂ ਕਰ ਸਕੀ, ਪਰ ਬਹੁਤ ਵੱਡੀ ਗਿਣਤੀ ਵਿੱਚ ਭਾਜਪਾ ਦੇ ਉਮੀਦਵਾਰ ਵੀ ਜਿੱਤੇ ਨੇ। ਤੇ ਹਰ ਵਾਰ ਇਹਦੀ ਸੰਭਾਵਨਾ ਵੀ ਹੁੰਦੀ ਹੈ ਕਿਉਂਕਿ ਇਹ ਸ਼ਹਿਰੀ ਖੇਤਰ ਦੀਆਂ ਚੋਣਾਂ ਹੁੰਦੀਆਂ ਨੇ ਤੇ ਆਪਾਂ ਜਾਣਦੇ ਹਾਂ ਕਿ ਸ਼ਹਿਰਾਂ ਵਿੱਚ ਭਾਜਪਾ ਦਾ ਕਾਫੀ ਆਧਾਰ ਹੈ। ਪੰਜਾਬ ਦੇ ਸਾਰੇ ਪ੍ਰਮੁੱਖ ਸ਼ਹਿਰਾਂ ਵਿੱਚ ਭਾਜਪਾ ਦਾ ਵੋਟ ਬੈਂਕ ਮੌਜੂਦ ਹੁੰਦਾ ਹੈ। ਸੋ ਅਜਿਹੇ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ ਜਿੱਤਣਾ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਲਈ ਇੱਕ ਉਤਸ਼ਾਹ ਵਾਲੀ ਗੱਲ ਹੋ ਸਕਦੀ ਹੈ, ਖਾਸ ਕਰ ਜਦੋਂ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਸਮੇਂ ਦੌਰਾਨ ਹੋਣ ਵਾਲੀਆਂ ਚੋਣਾਂ ਦੀ, ਪੰਜਾਬ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਦੀ। ਅਤੇ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਨੇ ਨਗਰ ਨਿਗਮ ਦੀਆਂ ਚੋਣਾਂ ਲੜੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ। ਹੁਣ ਤਾਈਂ ਵਿਧਾਨ ਸਭਾ ਦੀ ਚੋਣ ਤੇ ਲੋਕ ਸਭਾ ਦੀ ਚੋਣ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਗੱਠਜੋੜ ਤੋਂ ਬਿਨਾਂ ਲੜੀ ਸੀ ਤੇ ਐਤਕੀ ਨਗਰ ਨਿਗਮ ਦੀ ਚੋਣ ਵੀ ਭਾਜਪਾ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਲੜੀ ਹੈ ਤੇ ਆਪਾਂ ਕਹਿ ਸਕਦੇ ਕਿ ਅਕਾਲੀ ਦਲ ਦੇ ਨਾਲੋਂ ਮਜ਼ਬੂਤ ਸਥਿਤੀ ਵਿੱਚ ਇੱਥੇ ਭਾਜਪਾ ਨਜ਼ਰ ਆਈ।
ਸ਼੍ਰੋਮਣੀ ਅਕਾਲੀ ਦਲ, ਜਿਸ ਨੇ ਪਿਛਲੇ ਦਿਨੀ ਜੋ ਜ਼ਿਮਨੀ ਚੋਣਾਂ ਹੋਈਆਂ ਸੀ ਉਹ ਤਾਂ ਨਹੀਂ ਸੀ ਲੜੀਆਂ, ਪਰ ਕਾਰਪੋਰੇਸ਼ਨ ਚੋਣਾਂ ਵਿੱਚ ਹੱਥ ਜ਼ਰੂਰ ਅਜ਼ਮਾਇਆ। ਇੱਕਾ ਦੁੱਕਾ ਉਮੀਦਵਾਰ ਜਿੱਤੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੀ ਉਹੀ ਸਥਿਤੀ ਬਰਕਰਾਰ ਹੈ, ਕੋਈ ਸੁਧਾਰ ਇਹਦੇ ਵਿੱਚ ਹੁੰਦਾ ਹੋਇਆ ਵਿਖਾਈ ਨਹੀਂ ਦਿੱਤਾ। ਸੋ ਜਿਹੜੇ ਪਿਛਲੇ ਸਮੇਂ ਦੇ ਮਾਮਲੇ ਨੇ, ਪੰਥਕ ਸਫਾ ਨਾਲ ਸੰਬੰਧਿਤ ਮਾਮਲੇ, ਧਾਰਮਿਕ ਸਜ਼ਾ ਵੀ ਲੱਗ ਗਈ, ਨਿਭਾ ਵੀ ਲਈ ਗਈ, ਬਹੁਤ ਕੁਝ ਹੋਇਆ, ਪਰ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਫਿਲਹਾਲ ਸੁਧਰਦੀ ਹੋਈ ਵਿਖਾਈ ਨਹੀਂ ਦਿੱਤੀ। ਸੋ ਕਾਰਪੋਰੇਸ਼ਨ ਚੋਣਾਂ ਦੇ ਨਤੀਜੇ ਆ ਗਏ, ਉਹ ਚੋਣਾਂ ਜਿਹੜੇ ਲੰਮੇ ਸਮੇਂ ਤੋਂ ਉਡੀਕੀਆਂ ਜਾ ਰਹੀਆਂ ਸੀ। ਹੁਣ ਇਹਨਾਂ ਦਾ ਪ੍ਰਭਾਵ ਕੀ ਪਵੇਗਾ? ਆਉਂਦੇ ਮਹੀਨੇ ਦੌਰਾਨ ਸਰਦ ਰੁੱਤ ਇਜਲਾਸ ਹੋਣਾ ਵਿਧਾਨ ਸਭਾ ਦਾ, ਉਹਦੇ ਵਿੱਚ ਤੁਹਾਨੂੰ ਇਹਦੀ ਗੂੰਜ ਸੁਣਾਈ ਦੇ ਸਕਦੀ ਹੈ। ਸਭ ਤੋਂ ਜ਼ਰੂਰੀ ਚੀਜ਼, ਨਗਰ ਨਿਗਮਾਂ ਵਿੱਚ ਨਵੇਂ ਕੌਂਸਲਰ ਹੁਣ ਆਉਣਗੇ। ਆਸ ਕੀਤੀ ਜਾਂਦੀ ਕਿ ਕਾਰਪੋਰੇਸ਼ਨਾਂ ਵਿੱਚ ਕੰਮਕਾਜ ਸੁਚਾਰੂ ਢੰਗ ਨਾਲ ਚੱਲ ਸਕੇਗਾ, ਕਿਉਂਕਿ ਸ਼ਿਕਾਇਤਾਂ ਆ ਰਹੀਆਂ ਸੀ, ਲੋਕਾਂ ਦਾ ਵੀ ਰੋਸ ਸੀ ਕਿ ਲੰਮੇ ਸਮੇਂ ਤੋਂ ਚੋਣਾਂ ਨਹੀਂ ਹੋਈਆਂ, ਕਾਰਪੋਰੇਸ਼ਨਾਂ ਦਾ ਕੰਮ ਪ੍ਰਭਾਵਿਤ ਹੋ ਰਿਹਾ। ਸੋ ਸਭ ਤੋਂ ਵੱਡਾ ਅਸਰ ਤਾਂ ਇਹੀ ਲੋਕ ਚਾਹੁਣਗੇ ਹਾਂ ਪੱਖੀ ਕਿ ਕਾਰਪੋਰੇਸ਼ਨਾਂ ਦੇ ਕੰਮ ਹੁਣ ਸੁਚਾਰੂ ਢੰਗ ਨਾਲ ਚੱਲਣ, ਸਥਾਨਕ ਪੱਧਰ ਉੱਤੇ ਵਿਕਾਸ ਕਾਰਜ ਜਿਹੜੇ ਨੇ ਉਹ ਤੇਜ਼ੀ ਨਾਲ ਚੱਲਣ। ਸਿਆਸਤ ਪੱਖੋਂ ਹੁਣ ਸਾਰੀਆਂ ਪ੍ਰਮੁੱਖ ਚੋਣਾਂ ਹੋ ਗਈਆਂ ਨੇ, ਪੰਚਾਇਤਾਂ ਦੀਆਂ ਵੀ, ਨਗਰ ਨਿਗਮ ਦੀਆਂ ਵੀ, ਜ਼ਿਮਨੀ ਚੋਣਾਂ ਵੀ। ਸੋ ਹੁਣ ਸਾਰੀਆਂ ਨਜ਼ਰਾਂ ਜਿਹੜੀਆਂ ਲੱਗਣੀਆਂ ਨੇ ਉਹ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵੱਲ ਲੱਗਣੀਆਂ ਨੇ ਤੇ ਇੱਥੋਂ ਹੁਣ ਹੌਲੀ-ਹੌਲੀ ਸਿਆਸੀ ਪਾਰਟੀਆਂ ਦਾ ਧਿਆਨ ਉੱਧਰ ਨੂੰ ਲੱਗਦਾ ਜਾਣਾ ਹੈ। ਉਦੋਂ ਤੱਕ ਸਮੀਕਰਨ ਹੋਰ ਵੀ ਬਦਲਣਗੇ, ਪਿੰਡਾਂ ਦੇ ਵੀ, ਸ਼ਹਿਰਾਂ ਦੇ ਵੀ, ਤੇ ਇਸ ਵੱਲ ਸਭ ਦਾ ਧਿਆਨ ਵੀ ਲੱਗਿਆ ਰਹਿਣਾ। ਸੋ ਇਹ ਸੀ ਗੱਲ ਕਾਰਪੋਰੇਸ਼ਨ ਚੋਣਾਂ ਦੀ, ਨਗਰ ਨਿਗਮ ਚੋਣਾਂ ਦੀ, ਜਿਹਨਾਂ ਦੇ ਨਤੀਜੇ ਬੀਤੇ ਦਿਨ ਆਏ ਤੇ ਹੁਣ ਸਾਰੀਆਂ ਨਜ਼ਰਾਂ ਆਉਣ ਵਾਲੇ ਸਮੇਂ ਦੇ ਸਿਆਸੀ ਸਮੀਕਰਨ ਵੱਲ ਲੱਗ ਜਾਣੀਆਂ ਨੇ। ਹੁਣ ਜਿਵੇਂ ਕਿ ਸੰਭਾਵਨਾ ਨਜ਼ਰ ਆਉਂਦੀ ਸੀ ਕਿ ਜਿਹੜੀ ਸੱਤਾਧਾਰੀ ਧਿਰ ਆ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਸੁਭਾਵਿਕ ਤੌਰ ਤੇ ਹੀ ਕਿਹਾ ਜਾਵੇਗਾ ਕਿ ਜੋ ਸਰਕਾਰ ਦੀਆਂ ਨੀਤੀਆਂ ਰਹੀਆਂ ਨੇ, ਜੋ ਲੋਕਾਂ ਲਈ ਉਹਨਾਂ ਨੇ ਯੋਜਨਾਵਾਂ ਲਿਆਂਦੀਆਂ ਨੇ, ਖਾਸ ਕਰ ਬਿਜਲੀ ਵਾਲੀ ਜਿਹੜੀ ਸਬਸਿਡੀ ਵਾਲੀ ਜਿਹੜੀ ਯੋਜਨਾ ਆ, ਉਹ ਲੋਕਾਂ ਵਿੱਚ ਕਾਫੀ ਚੰਗਾ ਅਸਰ ਕਰ ਰਹੀ ਹੈ। ਤੇ ਜਦੋਂ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੈ ਤਾਂ ਸੁਭਾਵਿਕ ਤੌਰ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਸ ਗੱਲ ਉੱਪਰ ਜ਼ੋਰ ਦਿੰਦੀ ਹੈ ਕਿ ਲੋਕਾਂ ਦੀਆਂ ਨੀਤੀਆਂ ਜਾਂ ਲੋਕਾਂ ਸੰਬੰਧੀ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਉਹਨਾਂ ਉੱਪਰ ਵੋਟਰ ਨੇ ਮੋਹਰ ਲਾਈ ਹੈ। ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਦੌਰਾਨ ਵੀ ਇਹੀ ਕਿਹਾ ਗਿਆ ਸੀ ਕਿ ਉਹ ਸਰਕਾਰ ਦੀਆਂ ਕਥਿਤ ਨਾਕਾਮੀਆਂ ਨੂੰ ਲੈ ਕੇ ਮੈਦਾਨ ਵਿੱਚ ਨੇ ਤੇ ਜਿੱਥੇ-ਜਿੱਥੇ ਕਾਂਗਰਸ ਦੀ ਜਿੱਤ ਹੋਈ ਹੈ ਉਹਨਾਂ ਵੱਲੋਂ ਵੀ ਸੁਭਾਵਿਕ ਤੌਰ ਤੇ ਇਹੀ ਕਿਹਾ ਜਾਵੇਗਾ ਕਿ ਲੋਕਾਂ ਨੇ ਸਰਕਾਰੀ ਨੀਤੀਆਂ ਦੇ ਵਿਰੁੱਧ ਜਾਂਦਿਆਂ ਕਾਂਗਰਸ ਨੂੰ ਜਿਤਾਇਆ। ਸੋ ਇਹ ਸਿਆਸੀ ਇੱਕ ਬਿਆਨਬਾਜ਼ੀ ਦਾ ਆਲਮ ਵੀ ਹੁੰਦਾ ਹੈ, ਚੱਲਣਾ ਹੁੰਦਾ ਹੈ। ਹਰ ਇੱਕ ਧਿਰ ਵੱਲੋਂ ਆਪੋ ਆਪਣੀ ਜਿੱਤ ਦੇ ਅਤੇ ਆਪੋ ਆਪਣੀ ਹਾਰ ਸੰਬੰਧੀ ਵੀ ਕਾਰਨ ਦੱਸੇ ਜਾਂਦੇ ਨੇ। ਸਮੀਕਰਨ, ਰੁਝਾਨ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਖੋਲ੍ਹ ਕੇ, ਫਰੋਲ ਕੇ ਲੋਕਾਂ ਦੇ ਸਾਹਮਣੇ ਰੱਖਣ ਦੀ ਕਵਾਇਦ ਹੁੰਦੀ ਹੈ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹਨਾਂ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਕਾਫੀ ਉਤਸ਼ਾਹਿਤ ਨਜ਼ਰ ਆ ਰਹੀ ਹੈ।
ਤੇ ਕਾਂਗਰਸ ਆਪਣੀ ਜਿੱਥੇ ਜਿੱਥੇ ਜਿੱਤ ਹਾਸਲ ਕਰ ਰਹੀ, ਉੱਥੇ ਆਪਣੀ ਮੌਜੂਦਗੀ ਅਹਿਸਾਸ ਕਰਵਾ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਵੀ ਆਪਣੀ ਮੌਜੂਦਗੀ ਦਰਜ ਕਰਵਾ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਲਈ ਹਾਫੇ ਹਾਲੇ ਕਾਫੀ ਸੋਚਣ ਦਾ, ਵਿਚਾਰਨ ਦਾ, ਘਰ ਸਾਂਭਣ ਦਾ ਜਿਹੜਾ ਇੱਕ ਵੇਲਾ ਨਜ਼ਰ ਆਉਂਦਾ, ਕਿਉਂਕਿ ਪਾਰਟੀ ਦੇ ਰੁਝਾਨ ਫਿਲਹਾਲ ਜਾਂ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਤਕਦੀਰ ਫਿਲਹਾਲ ਬਦਲਦੀ ਹੋਈ ਵਿਖਾਈ ਨਹੀਂ ਦੇ ਰਹੀ। ਹਾਲੇ ਕਾਫੀ ਸਮਾਂ ਲੱਗ ਸਕਦਾ, ਕਾਫੀ ਮਿਹਨਤ ਕਰਨੀ ਪੈ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਸਿਆਸੀ ਅਤੇ ਲੋਕ ਮੰਚ ਉੱਤੇ ਵਾਪਸੀ ਕਰਨ ਲਈ, ਖਾਸ ਕਰ ਜਦੋਂ ਗੱਲ ਹੁੰਦੀ ਹੈ ਚੋਣਾਂ ਦੇ ਨਤੀਜਿਆਂ ਪੱਖੋਂ। ਸੋ ਇਸ ਤਰ੍ਹਾਂ ਕਾਫੀ ਗਹਿਮਾ ਗਹਿਮੀ ਰਹੀ, ਕਾਫੀ ਰੌਲਾ ਗੋਲਾ ਰਿਹਾ, ਸਿਆਸੀ ਹਲਚਲ ਕਾਫੀ ਜ਼ਿਆਦਾ ਹੋਈ, ਕਈ ਥਾਵਾਂ ਉੱਤੇ ਵਿਵਾਦ ਵੀ ਹੋਏ ਨੇ ਤੇ ਪਟਿਆਲੇ ਨਾਲ ਸੰਬੰਧਿਤ ਧਰਮਕੋਟ ਅਤੇ ਕਈ ਹੋਰ ਖੇਤਰਾਂ ਦੀ ਜਿਹੜੀ ਚੋਣ ਹੈ ਉਹਦੇ ਉੱਪਰ ਰੋਕ ਵੀ ਲੱਗੀ ਹੋਈ ਹੈ, ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜੋ ਪਟਿਆਲਾ ਵਿੱਚ ਨਾਮਜ਼ਦਗੀਆਂ ਵੇਲੇ ਜੋ ਰੌਲਾ ਪਿਆ ਸੀ, ਵਿਵਾਦ ਆਏ ਸੀ, ਟਕਰਾਅ ਤੇ ਹਿੰਸਾ ਹੋਈ ਸੀ, ਉਸ ਨੂੰ ਵੇਖਦਿਆਂ ਕਈ ਵਾਰਡਾਂ ਵਿੱਚ ਹਾਲੇ ਚੋਣ ਹੋਣੀ ਹੈ। ਉਸ ਸੰਬੰਧੀ ਗੱਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਤਰਫੋਂ ਸਾਹਮਣੇ ਆਵੇਗੀ, ਪਰ ਜੋ ਨਤੀਜੇ ਆਏ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਵੇਖਿਆ ਜਾ ਸਕਦਾ ਜਿਵੇਂ ਆਪਾਂ ਚਰਚਾ ਕੀਤੀ ਤੇ ਜੋ ਤੁਸੀਂ ਆਲੇ ਦੁਆਲੇ ਸਮੀਕਰਨ ਵੇਖ ਵੀ ਰਹੇ ਹੋਵੋਗੇ। ਨਗਰ ਨਿਗਮ ਚੋਣਾਂ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਚੋਣਾਂ ਮੁਕੰਮਲ ਹੋ ਗਈਆਂ ਨੇ ਤੇ ਇਹ ਉਹ ਚੋਣਾਂ ਜਿਨ੍ਹਾਂ ਦੀ ਲੰਮੇ ਸਮੇਂ ਤੋਂ ਉਡੀਕ ਸੀ, ਪੰਚਾਇਤੀ ਚੋਣਾਂ ਵਾਂਗ ਟਲਦੀਆਂ ਹੀ ਆ ਰਹੀਆਂ ਸੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਦੇ ਸਮੇਂ ਵਿੱਚ ਇਹਨਾਂ ਨੂੰ ਕਰਵਾਉਣ ਦੀ ਗੱਲ ਚੱਲੀ ਸੀ, ਪਰ ਗੱਲ ਟਲਦੀ ਗਈ ਟਲਦੀ ਗਈ ਤੇ ਚੋਣਾਂ ਆਖਰਕਾਰ ਮੁਕੰਮਲ ਹੋਈਆਂ ਨੇ। ਤੇ ਹੁਣ ਸਾਰੀਆਂ ਨਜ਼ਰਾਂ ਜਿਹੜੀਆਂ ਨੇ ਉਹ ਆਉਣ ਵਾਲੇ ਦਿਨਾਂ ਦੇ ਸਿਆਸੀ ਸਮੀਕਰਨ ਵੱਲ ਲੱਗ ਰਹੀਆਂ ਨੇ, ਉੱਧਰ ਧਿਆਨ ਸਭ ਦਾ ਕੇਂਦਰਿਤ ਹੋ ਰਿਹਾ, ਖਾਸ ਤੌਰ ਤੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ, ਵੀਹ ਸੌ ਸਤਾਈ ਦੀਆਂ ਚੋਣਾਂ ਜਿਹੜੀਆਂ ਹੋਣੀਆਂ ਨੇ। ਤੇ ਇਸ ਦਰਮਿਆਨ ਬਕਾਇਆ ਪਈਆਂ ਚੋਣਾਂ ਦੀ ਜੇਕਰ ਗੱਲ ਕਰੀਏ ਤਾਂ ਹੁਣ ਜਦੋਂ ਕਿ ਕਾਰਪੋਰੇਸ਼ਨ ਦੀਆਂ, ਨਗਰ ਨਿਗਮ ਦੀਆਂ ਚੋਣਾਂ ਵੀ ਹੋ ਗਈਆਂ ਨੇ, ਤਾਂ ਸਿਰਫ ਇੱਕ ਹੀ ਚੋਣ ਹੈ ਜਿਹੜੀ ਹੁਣ ਬਕਾਇਆ ਪਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ, ਜਿਹੜੇ ਮੈਂਬਰ ਚੁਣੇ ਜਾਣੇ ਹੁੰਦੇ ਨੇ, ਉਹ ਚੁਣੇ ਜਾਣ ਦਾ ਕੰਮ ਹਾਲੇ ਬਕਾਇਆ ਪਿਆ, ਜਿਹਦੇ ਲਈ ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲਦੀ ਰਹੀ। ਪਿਛਲੀ ਸੋਲਾਂ ਦਸੰਬਰ ਤੱਕ ਦੀ ਤਰੀਕ ਨਿਸ਼ਚਿਤ ਕੀਤੀ ਗਈ ਸੀ। ਹੁਣ ਉਸ ਤੋਂ ਬਾਅਦ ਵੋਟਰ ਸੂਚੀਆਂ ਪ੍ਰਕਾਸ਼ਿਤ ਕਰਨ ਦੀ ਤਰੀਕ ਜਿਹੜੀ ਹੈ ਫਰਵਰੀ ਵੀਹ ਸੌ ਪੱਚੀ ਦੀ ਐਲਾਨੀ ਗਈ ਸੀ। ਉਸ ਵੱਲ ਹੁਣ ਧਿਆਨ ਲੱਗਣਾ ਹੈ ਕਿ ਉਹ ਚੋਣਾਂ, ਉਹ ਵੀ ਜਿਹੜੀਆਂ ਲੰਮੇ ਸਮੇਂ ਤੋਂ ਲਟਕ ਰਹੀਆਂ ਨੇ, ਉਹਨਾਂ ਦੀ ਤਰੀਕ ਕਦੋਂ ਤੱਕ ਸਾਹਮਣੇ ਆਉਂਦੀ ਹੈ।
ਇਸ ਦਰਮਿਆਨ ਕੌਮੀ ਪੱਧਰ ਦੀ ਸਿਆਸਤ ਦੀ ਗੱਲ ਕਰੀਏ ਤਾਂ ਪਾਰਲੀਮੈਂਟ ਦਾ ਸਰਦ ਰੁੱਤ ਇਜਲਾਸ ਹੰਗਾਮਾ ਭਰਪੂਰ ਰਿਹਾ ਹੈ। ਹੁਣ ਪਾਰਲੀਮੈਂਟ ਵਿੱਚ ਰੌਲਾ ਰੱਪਾ, ਬਹਿਸ, ਇੱਕ ਦੂਜੇ ਨੂੰ ਮਿਹਣੋ ਮਿਹਣੀ ਹੁੰਦੇ ਮੈਂਬਰ ਪਾਰਲੀਮੈਂਟ ਤਾਂ ਆਪਾਂ ਅਕਸਰ ਵੇਖਦੇ ਹੀ ਹਾਂ, ਪਰ ਪਿਛਲੇ ਦਿਨੀ ਇਸ ਮਾਮਲੇ ਵਿੱਚ ਰੌਲੇ ਰੱਪੇ, ਹੰਗਾਮੇ, ਟਕਰਾਅ ਦੀ ਸਥਿਤੀ ਵਿੱਚ ਇੱਕ ਨਵਾਂ ਹੀ ਮਾਮਲਾ ਸਾਹਮਣੇ ਆ ਗਿਆ, ਜਦੋਂ ਸੱਤਾਧਾਰੀ ਧਿਰ ਅਤੇ ਵਿਰੋਧੀ ਧਿਰ ਦੇ ਮੈਂਬਰ ਆਪਸ ਵਿੱਚ ਭਿੜ ਪਏ। ਖਾਸ ਕਰ ਪਾਰਲੀਮੈਂਟ ਵਿੱਚ ਐਂਟਰੀ ਕਰਨ ਦੇ ਸਮੇਂ ਜੋ ਟਕਰਾਅ ਜਿਹਾ ਹੋਇਆ, ਜਿਹਦੇ ਵਿੱਚ ਭਾਜਪਾ ਵੱਲੋਂ ਇਲਜ਼ਾਮ ਹੈ ਕਿ ਰਾਹੁਲ ਗਾਂਧੀ ਵੱਲੋਂ ਧੱਕਾ ਮੁੱਕੀ ਕੀਤੀ ਗਈ ਤੇ ਕਾਂਗਰਸ ਦਾ ਕਹਿਣਾ ਹੈ ਕਿ ਸੱਤਾਧਾਰੀ ਧਿਰ ਵੱਲੋਂ ਉਹਨਾਂ ਦੇ ਮੈਂਬਰਾਂ ਨੂੰ ਅੰਦਰ ਵੜਨ ਤੋਂ, ਰੋਸ ਜ਼ਾਹਰ ਕਰਨ ਤੋਂ ਰੋਕਿਆ ਜਾ ਰਿਹਾ ਸੀ। ਇਹ ਸਾਰਾ ਮਾਮਲਾ ਉਦੋਂ ਸ਼ੁਰੂ ਹੋਇਆ ਜਦੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਅੰਬੇਦਕਰ ਸੰਬੰਧੀ ਜੋ ਗੱਲ ਕਹੀ ਗਈ ਸੀ, ਉਸ ਨੂੰ ਲੈ ਕੇ ਵਿਵਾਦ ਉੱਠ ਗਿਆ। ਵਿਰੋਧ ਪ੍ਰਦਰਸ਼ਨ ਉਸੇ ਚੀਜ਼ ਨੂੰ ਲੈ ਕੇ ਚੱਲ ਰਿਹਾ ਸੀ। ਵਿਰੋਧੀ ਧਿਰਾਂ ਕੇਂਦਰੀ ਗ੍ਰਹਿ ਮੰਤਰੀ ਨੂੰ ਉਸ ਮੁੱਦੇ ਉੱਤੇ ਘੇਰ ਰਹੀਆਂ ਸਨ ਤੇ ਜਿਹੜੀ ਸੱਤਾਧਾਰੀ ਧਿਰ ਹੈ ਉਹ ਕਾਂਗਰਸ ਉੱਤੇ ਇਲਜ਼ਾਮ ਲਗਾਤਾਰ ਲਾਉਂਦੀ ਹੈ ਕਿ ਉਹਨਾਂ ਵੱਲੋਂ ਸੰਵਿਧਾਨ ਨੂੰ ਕਮਜ਼ੋਰ ਕੀਤਾ ਜਾਂਦਾ ਰਿਹਾ ਹੈ, ਸੰਵਿਧਾਨ ਦੀ ਉਲੰਘਣਾ ਹੁੰਦੀ ਰਹੀ ਹੈ। ਇਸੇ ਮੁੱਦੇ ਨੂੰ ਲੈ ਕੇ ਕਾਂਗਰਸ ਅਤੇ ਵਿਰੋਧੀ ਧਿਰਾਂ ਵੀ ਰੋਸ ਪ੍ਰਦਰਸ਼ਨ ਕਰ ਰਹੀਆਂ, ਦੂਜੇ ਬੰਨੇ ਸੱਤਾਧਾਰੀ ਧਿਰ ਵੀ ਰੋਸ ਪ੍ਰਦਰਸ਼ਨ ਦੇ ਰਾਹ ਉੱਤੇ ਸੀ ਤੇ ਇਸ ਦਰਮਿਆਨ ਹੀ ਇਹ ਟਕਰਾਅ ਦੀ ਘਟਨਾ ਜਿਹੜੀ ਆ ਉਹ ਵਾਪਰੀ। ਹੁਣ ਇਸ ਦਰਮਿਆਨ ਇਲਜ਼ਾਮ ਲਗਾਤਾਰ ਲੱਗ ਰਹੇ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਇਹ ਦਾਅਵਾ ਹੋ ਰਿਹਾ ਹੈ ਕਿ ਰਾਹੁਲ ਗਾਂਧੀ ਵੱਲੋਂ ਧੱਕਾ ਮੁੱਕੀ ਕੀਤੀ ਗਈ ਤੇ ਭਾਜਪਾ ਦੇ ਦੋ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹਨਾਂ ਦੇ ਸੱਟਾਂ ਲੱਗੀਆਂ, ਉਹ ਹਸਪਤਾਲ ਦਾਖਲ ਹੋ ਗਏ। ਤੇ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਦੋਹਾਂ ਧਿਰਾਂ ਨੇ, ਯਾਨੀ ਕਿ ਭਾਰਤੀ ਜਨਤਾ ਪਾਰਟੀ ਵਾਲੀ ਧਿਰ ਅਤੇ ਕਾਂਗਰਸ ਵੱਲੋਂ ਇੱਕ ਦੂਜੇ ਦੇ ਖਿਲਾਫ ਪੁਲਿਸ ਸ਼ਿਕਾਇਤਾਂ ਤੱਕ ਦੇ ਦਿੱਤੀਆਂ ਗਈਆਂ। ਸੋ ਇੱਕ ਨਵੀਂ ਚੀਜ਼ ਆਪਾਂ ਵੇਖੀ ਹੈ ਕਿ ਪਾਰਲੀਮੈਂਟ ਵਿੱਚ ਰੌਲਾ ਰੱਪਾ, ਟਕਰਾਅ ਤਾਂ ਹੁੰਦਾ ਹੀ ਰਹਿੰਦਾ ਹੈ, ਦੋਵੇਂ ਧਿਰਾਂ ਇੱਕ ਦੂਜੇ ਉੱਪਰ ਇਲਜ਼ਾਮ ਵੀ ਲਾਉਂਦੀਆਂ ਨੇ, ਪਰ ਦੋਵਾਂ ਧਿਰਾਂ ਦਾ ਟਕਰਾਅ ਹੋਣਾ ਜਾਂ ਆਹਮੋ ਸਾਹਮਣੇ ਹੋਣਾ ਤੇ ਫਿਰ ਦੋਵਾਂ ਵੱਲੋਂ ਪੁਲਿਸ ਵਿੱਚ ਸ਼ਿਕਾਇਤ ਦੇਣੀ ਇੱਕ ਦੂਜੇ ਦੇ ਖਿਲਾਫ, ਇਹ ਇੱਕ ਹੋਰ ਅਧਿਆਇ ਜੁੜ ਗਿਆ ਹੈ ਸਾਡੀ ਪਾਰਲੀਮੈਂਟ ਵਿੱਚ ਜੋ ਵਾਦ ਵਿਵਾਦ ਸਿਆਸੀ ਪਾਰਟੀਆਂ ਦਰਮਿਆਨ ਹੁੰਦੇ ਨੇ। ਸੋ ਇਹ ਜਿਹੜਾ ਸਰਦ ਰੁੱਤ ਇਜਲਾਸ ਇਹਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਸੰਭਾਵਨਾ ਸੀ ਕਿ ਹੰਗਾਮਿਆਂ ਭਰਪੂਰ ਹੋਵੇਗਾ। ਅਡਾਨੀ ਦਾ ਮੁੱਦਾ ਹੋਵੇ ਜਾਂ ਮਣੀਪੁਰ ਦੀ ਸਥਿਤੀ, ਸੰਵਿਧਾਨ ਦੀ ਚਰਚਾ, ਅਰਥਚਾਰੇ ਦੀ ਗੱਲ ਜਾਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹੰਗਾਮਾ ਹੋਣ ਦੀ ਸੰਭਾਵਨਾ ਤਾਂ ਪਹਿਲਾਂ ਹੀ ਸੀ, ਪਰ ਇਸ ਕਦਰ ਹੰਗਾਮਾ ਹੋਵੇਗਾ ਸ਼ਾਇਦ ਕਿਸੇ ਨੇ ਨਹੀਂ ਸੀ ਸੋਚਿਆ।
ਇਸ ਤੋਂ ਬਾਅਦ ਗੱਲ ਤੁਹਾਨੂੰ ਜੇਕਰ ਦਸੀਏ ਕੁਝ ਕੌਮਾਂਤਰੀ ਮਾਮਲਿਆਂ ਦੀ, ਤਾਂ ਦੁਨੀਆ ਦਾ ਸਿਰਕੱਢ ਦੇਸ਼ ਹੈ ਅਮਰੀਕਾ, ਤੇ ਅਮਰੀਕਾ ਵਿੱਚ ਪਿਛਲੇ ਦਿਨੀ ਸਰਕਾਰੀ ਤੌਰ ਤੇ ਸ਼ਟਡਾਊਨ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਸੀ। ਖਾਸ ਕਰ ਡੋਨਲਡ ਟਰੰਪ, ਜੋ ਕਿ ਇਸ ਵੇਲੇ ਚੁਣੇ ਹੋਏ ਰਾਸ਼ਟਰਪਤੀ ਨੇ, ਅਹੁਦਾ ਸੰਭਾਲਣ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੇ ਵੀ ਇਸ ਮੁੱਦੇ ਨੂੰ ਉਭਾਰਿਆ ਤੇ ਸਾਰਾ ਜਿਹੜਾ ਉਹਨਾਂ ਨੇ ਇਲਜ਼ਾਮ ਜਾਂ ਕਹਿ ਲਓ ਕਿ ਗੇਂਦ ਆ, ਉਹ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਦੇ ਪਾਲੇ 'ਚ ਸੁੱਟ ਦਿੱਤੀ ਸੀ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਸ਼ਟਡਾਊਨ ਲਾਗੂ ਹੁੰਦਾ ਹੈ ਤਾਂ ਸਾਰੀ ਜ਼ਿੰਮੇਵਾਰੀ ਮੌਜੂਦਾ ਸਰਕਾਰ ਦੀ ਹੈ, ਮੌਜੂਦਾ ਪ੍ਰਮੁੱਖ ਆਗੂ ਦੀ ਹੈ ਤੇ ਉਹਨਾਂ ਨੂੰ ਇਸ ਸੰਬੰਧੀ ਜ਼ਿੰਮੇਵਾਰੀ ਕਬੂਲਣੀ ਚਾਹੀਦੀ ਤੇ ਸ਼ਟਡਾਊਨ ਉਹਨਾਂ ਦਾ ਸ਼ਟਡਾਊਨ ਹੋਵੇਗਾ। ਸ਼ਟਡਾਊਨ ਬਾਰੇ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਕੰਮਕਾਜ ਪ੍ਰਭਾਵਿਤ ਹੋਣਾ, ਖਾਸ ਕਰ ਆਰਥਿਕ ਤੌਰ ਤੇ ਮੁਲਾਜ਼ਮਾਂ ਨੂੰ, ਕਰਮਚਾਰੀਆਂ ਨੂੰ ਤਨਖਾਹਾਂ ਦੇਣ ਦਾ ਜਦੋਂ ਸੰਕਟ ਖੜਦਾ ਤਾਂ ਉਸ ਨੂੰ ਸ਼ਟਡਾਊਨ ਦੇ ਰੂਪ ਵਿੱਚ ਵੇਖਿਆ ਜਾਂਦਾ ਹੈ ਤੇ ਪਿਛਲੀ ਵਾਰ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਇਹੋ ਜਿਹੀ ਨੌਬਤ ਆਈ ਸੀ, ਪਰ ਐਤਕੀ ਇਹ ਨੌਬਤ ਟਲ ਗਈ ਹੈ ਕਿਉਂਕਿ ਅਮਰੀਕੀ ਸੰਸਦ ਵੱਲੋਂ, ਜੋ ਕਿ ਉੱਥੋਂ ਦੀ ਪਾਰਲੀਮੈਂਟ ਹੈ ਜਿਹਨੂੰ ਕਾਂਗਰਸ ਦੇ ਨਾਂ ਤੋਂ ਜਾਣਿਆ ਜਾਂਦਾ, ਉਸ ਵੱਲੋਂ ਅਸਥਾਈ ਫੰਡਿੰਗ ਬਿੱਲ ਪਾਸ ਕਰ ਦਿੱਤਾ ਗਿਆ, ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਤੇ ਉਸ ਨਾਲ ਅਮਰੀਕਾ ਵਿੱਚ ਸ਼ਟਡਾਊਨ ਦਾ ਖਤਰਾ ਫਿਲਹਾਲ ਟਲ ਗਿਆ। ਪਰ ਇਹਦੀ ਗੂੰਜ ਜ਼ਰੂਰ ਪਈ ਹੈ, ਇਹਦੀ ਚਰਚਾ ਬਹੁਤ ਜ਼ਿਆਦਾ ਚੱਲੀ ਪਿਛਲੇ ਦਿਨਾਂ ਦੌਰਾਨ ਕਿ ਅਮਰੀਕਾ ਵਰਗੇ ਦੇਸ਼ ਵਿੱਚ ਵੀ ਇਹੋ ਜਿਹੀ ਸਥਿਤੀ ਉਤਪੰਨ ਹੋ ਸਕਦੀ ਹੈ। ਅਮਰੀਕਾ ਦੇ ਬਿਲਕੁਲ ਨਾਲ ਹੀ ਪੈਂਦਾ canada, ਤੇ canada ਵਿੱਚ ਵੀ ਸਰਕਾਰੀ ਤੌਰ ਤੇ ਕਾਫੀ ਉਥਲ-ਪੁਥਲ ਮਚੀ ਹੋਈ ਹੈ। ਪ੍ਰਵਾਸੀਆਂ ਸੰਬੰਧੀ ਨੀਤੀਆਂ, ਵਿਦਿਆਰਥੀਆਂ ਸੰਬੰਧੀ ਨੀਤੀਆਂ ਦੀ ਤਾਂ ਅਕਸਰ ਗੱਲ ਹੋ ਹੀ ਰਹੀ ਹੈ, ਪਰ ਹੁਣ canada ਦੀ ਸਰਕਾਰ ਜਿਹੜੀ ਹੈ, ਜਸਟਿਨ ਟਰੂਡੋ ਦੀ ਅਗਵਾਈ ਵਾਲੀ ਸਰਕਾਰ, ਉਹ ਵੀ ਕੁਝ ਮੁਸ਼ਕਲਾਂ ਵਿੱਚ ਘਿਰਦੀ ਹੋਈ ਵਿਖਾਈ ਦੇ ਰਹੀ ਹੈ। ਤਿੰਨ ਵਾਰ ਉਸਨੇ ਬੇਭਰੋਸਗੀ ਦੇ ਮਤੇ ਦਾ ਸਾਹਮਣਾ ਕੀਤਾ ਹੈ ਤੇ ਸਰਕਾਰ ਬਚਣ ਵਿੱਚ ਸਫਲ ਰਹੀ ਹੈ, ਪਰ ਹੁਣ ਟਰੂਡੋ ਦੇ ਲਈ ਇੱਕ ਨਵੀਂ ਮੁਸੀਬਤ ਇਹ ਖੜ੍ਹੀ ਹੋ ਰਹੀ ਹੈ, ਉਹਨਾਂ ਦੀ ਪਾਰਟੀ ਦੇ ਅੰਦਰ ਹੀ ਕਈ ਬਗਾਵਤੀ ਸੁਰਾਂ ਲਗਾਤਾਰ ਉੱਠ ਰਹੀਆਂ ਨੇ। ਉਹਨਾਂ ਦੇ ਡਿਪਟੀ ਵੱਲੋਂ ਪਿਛਲੇ ਦਿਨੀ ਜੋ ਬਿਆਨ ਆਇਆ ਤੇ ਜੋ ਕਾਰਵਾਈ ਪਿੱਛੇ ਹਟਣ ਸੰਬੰਧੀ ਹੋਈ, ਉਸ ਦੀ ਵੀ ਚਰਚਾ ਹੋ ਰਹੀ ਹੈ। ਉਸ ਤੋਂ ਬਾਅਦ ਟਰੂਡੋ ਉੱਤੇ ਪਾਰਟੀ ਦੇ ਅੰਦਰੋਂ ਹੀ ਅਸਤੀਫਾ ਦੇਣ ਤੇ ਲਾਂਭੇ ਹੋਣ ਲਈ ਵੀ ਦਬਾਅ ਵੱਧ ਰਿਹਾ ਹੈ, ਅਜਿਹੀਆਂ ਕਨਸੋਆਂ ਵੀ ਸੁਣੀਆਂ ਜਾ ਰਹੀਆਂ ਨੇ। ਸੋ ਇਸ ਬੰਨੇ ਵੀ ਅਮਰੀਕਾ ਵਾਲੇ ਖਿੱਤੇ ਵਿੱਚ ਹੀ, ਨਾਰਥ ਅਮਰੀਕਾ ਦੇ ਖਿੱਤੇ ਵਿੱਚ canada ਵੱਲ ਵੀ ਇਸ ਕਰਕੇ ਧਿਆਨ ਲੱਗ ਰਿਹਾ ਹੈ ਕਿਉਂਕਿ ਇਹ ਦੋਵੇਂ ਦੇਸ਼ ਭਾਰਤੀਆਂ ਲਈ ਕਾਫੀ ਅਹਿਮ ਨੇ, ਭਾਰਤੀਆਂ ਦੀ ਮੌਜੂਦਗੀ ਪੱਖੋਂ ਤੇ ਉੱਥੇ ਪ੍ਰਵਾਸ ਪੱਖੋਂ ਵੀ। ਇਸ ਕਰਕੇ ਉਸ ਦੇਸ਼ ਵਿੱਚ ਕੀ ਹੋ ਰਿਹਾ ਹੈ, ਕਿਹੋ ਜਿਹੇ ਹਾਲਾਤ ਨੇ, ਭਾਰਤੀਆਂ ਦਾ ਉਸ ਬੰਨੇ ਧਿਆਨ ਲੱਗਣਾ ਸੁਭਾਵਿਕ ਹੋ ਜਾਂਦਾ ਹੈ।
ਵਾਪਸ ਜੇਕਰ ਪੰਜਾਬ ਵੱਲ ਆਈਏ ਤਾਂ ਪਿਛਲੇ ਦਿਨੀ ਧਾਰਮਿਕ ਮਾਮਲਿਆਂ ਵਿੱਚ ਆਪਾਂ ਦੋ ਹੋਰ ਧਾਰਮਿਕ ਖੇਤਰ ਨਾਲ ਸੰਬੰਧਿਤ ਮਾਮਲੇ ਵੇਖੇ ਨੇ, ਸੁਣੇ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉੱਤੇ ਮੁਕਤਸਰ ਸਾਹਿਬ ਦੇ ਇੱਕ ਵਿਅਕਤੀ ਵੱਲੋਂ ਇਲਜ਼ਾਮ ਲਾਏ ਗਏ ਸੀ। ਸਾਲ ਦੋ ਹਜ਼ਾਰ ਬਾਰਾਂ ਦੇ ਇੱਕ ਦਹਾਕੇ ਤੋਂ ਵੀ ਵੱਧ ਪੁਰਾਣੇ ਇੱਕ ਪਰਿਵਾਰਕ ਝਗੜੇ ਦੇ ਮਾਮਲੇ ਵਿੱਚ ਕੁਝ ਇਲਜ਼ਾਮ ਉਹਨਾਂ ਉੱਪਰ ਲੱਗੇ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ ਤੇ ਉਸ ਮੀਟਿੰਗ ਵਿੱਚ ਗਿਆਨੀ ਹਰਪ੍ਰੀਤ ਸਿੰਘ ਕੋਲੋਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਦਾ ਚਾਰਜ ਕੁਝ ਹਫ਼ਤਿਆਂ ਲਈ ਵਾਪਸ ਲੈ ਲਿਆ ਗਿਆ ਸੀ। ਪਰ ਗਿਆਨੀ ਹਰਪ੍ਰੀਤ ਸਿੰਘ ਦਾ ਪ੍ਰਤੀਕਰਮ ਇਹ ਆਇਆ ਸੀ ਕਿ ਉਹ ਆਪਣੀ ਸੇਵਾ ਜਾਰੀ ਰੱਖਣਗੇ, ਭਾਵ ਕਿ ਧਾਰਮਿਕ ਸੇਵਾ, ਪ੍ਰਚਾਰਕ ਵਜੋਂ ਸੇਵਾ ਨਿਭਾਉਂਦੇ ਰਹਿਣਗੇ ਤੇ ਬਤੌਰ ਜਥੇਦਾਰ ਜਦੋਂ ਉਹਨੂੰ ਸਹੂਲਤਾਂ ਮਿਲੀਆਂ ਹੋਈਆਂ ਸੀ ਉਹ ਵਾਪਸ ਲੈਣ ਦੀ ਗੱਲ ਵੀ ਹੋਈ ਸੀ ਤੇ ਉਹਨਾਂ ਨੇ ਉਹ ਖੁਦ ਵੀ ਵਾਪਸ ਕਰ ਦਿੱਤੀਆਂ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹ ਆਪ ਇਹ ਚੀਜ਼ਾਂ ਵਾਪਸ ਕਰਦੇ ਨੇ ਤੇ ਉਹਨਾਂ ਦਾ ਕਹਿਣਾ ਸੀ ਕਿ ਉਹ ਬੇਬਾਕ ਆਪਣੀ ਗੱਲ ਪਹਿਲਾਂ ਵਾਂਗ ਸੰਗਤ ਦੇ ਮੂਹਰੇ ਰੱਖਦੇ ਰਹਿਣਗੇ। ਹੁਣ ਗਿਆਨੀ ਹਰਪ੍ਰੀਤ ਸਿੰਘ ਇੱਕ ਵੱਡਾ ਇਲਜ਼ਾਮ ਇਹ ਵੀ ਲਾ ਰਹੇ ਨੇ ਕਿ ਉਹਨਾਂ ਦੇ ਖਿਲਾਫ ਇਹ ਸਾਰਾ ਮਾਹੌਲ ਦੋ ਦਸੰਬਰ ਤੋਂ ਬਾਅਦ ਬਣਨਾ ਸ਼ੁਰੂ ਹੋਇਆ। ਦੋ ਦਸੰਬਰ ਉਹ ਤਰੀਕ ਜਦੋਂ ਸੁਖਬੀਰ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਸੀ। ਸੋ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਦਕਿ ਉਹ ਇਕੱਲੇ ਇਸ ਕਾਰਵਾਈ ਵਿੱਚ ਸ਼ਾਮਲ ਨਹੀਂ ਸੀ, ਸਜ਼ਾ ਸੁਣਾਉਣ ਵਾਲੀ ਕਾਰਵਾਈ ਵਿੱਚ ਸ਼ਾਮਲ ਨਹੀਂ ਸੀ। ਸੋ ਇਹ ਮਾਮਲਾ ਵੀ ਸੁਰਖੀਆਂ ਵਿੱਚ ਬਣਿਆ ਹੋਇਆ। ਹੁਣ ਜਦੋਂ ਕਿ ਅਕਾਲੀ ਲੀਡਰਸ਼ਿਪ ਦੀ ਧਾਰਮਿਕ ਸਜ਼ਾ ਮੁਕੰਮਲ ਹੋ ਗਈ ਤਾਂ ਹੁਣ ਜਥੇਦਾਰ ਹੋਰਾਂ ਵਾਲੇ ਪਾਸੇ ਇਸ ਕਰਕੇ ਕਾਫੀ ਧਿਆਨ ਲੱਗ ਰਿਹਾ ਹੈ। ਇਸ ਤੋਂ ਬਾਅਦ ਗੱਲ ਇੱਕ ਹੋਰ ਧਾਰਮਿਕ ਸ਼ਖਸੀਅਤ ਜਿਨ੍ਹਾਂ ਨੂੰ ਆਪਾਂ ਉਸ ਪੱਖ ਤੋਂ ਵੇਖਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਵੱਲੋਂ ਬੀਬੀ ਜਗੀਰ ਕੌਰ ਸੰਬੰਧੀ ਇੱਕ ਬਿਆਨ ਜੋ ਉਹਨਾਂ ਨੇ ਟੈਲੀਫੋਨ ਉੱਤੇ ਇੱਕ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਜੋ ਗੱਲ ਕਹੀ ਸੀ ਜਾਂ ਜੋ ਅਲਫਾਜ਼ ਵਰਤੇ ਸੀ, ਉਹਨਾਂ ਦੀ ਆਡੀਓ viral ਹੋ ਗਈ। ਉਸ ਤੋਂ ਬਾਅਦ ਉਹਨਾਂ ਨੂੰ ਵੀ ਕਾਫੀ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਲਿਖਤੀ ਮੁਆਫੀ ਵੀ ਮੰਗੀ, ਪਰ ਇਸ ਤੋਂ ਬਾਅਦ ਫਿਰ ਇਸਤਰੀ ਅਕਾਲੀ ਦਲ ਦਾ ਇੱਕ ਵਫਦ ਵੀ ਪਿਛਲੇ ਦਿਨੀ ਮਿਲ ਕੇ ਆਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਨੂੰ ਅਪੀਲ ਕੀਤੀ ਕਿ ਸਜ਼ਾ ਲਾਈ ਜਾਵੇ। ਬਕਾਇਦਾ ਇਸ ਅਹੁਦੇ ਉੱਤੇ ਬੈਠ ਕੇ ਇਹੋ ਜਿਹਾ ਬਿਆਨ ਦੇਣਾ ਸ਼ੋਭਦਾ ਨਹੀਂ। ਉਹਨਾਂ ਦਾ ਕਹਿਣਾ ਸੀ ਕਿ ਇਸ ਸੰਬੰਧੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਹੁਣ ਇਸ ਮੁੱਦੇ ਉੱਤੇ ਵੀ ਲਗਾਤਾਰ ਗੱਲ ਹੋ ਰਹੀ ਹੈ।
ਤੇ ਕਿਹਾ ਜਾ ਰਿਹਾ ਹੈ ਕਿ ਮਹਿਲਾ ਕਮਿਸ਼ਨ ਵੱਲੋਂ ਜੋ ਨੋਟਿਸ ਭੇਜਿਆ ਗਿਆ ਸੀ, ਉਸ ਤੋਂ ਬਾਅਦ ਇਹ ਮਾਮਲਾ ਹੋਰ ਅੱਗੇ ਖਿੱਚ ਸਕਦਾ ਹੈ। ਹਾਲਾਂਕਿ ਧਾਮੀ ਹੋਰੀ ਲਗਾਤਾਰ ਮਾਫੀ ਮੰਗ ਚੁੱਕੇ ਨੇ ਤੇ ਉਹਨਾਂ ਨੇ ਸਪਸ਼ਟ ਕੀਤਾ ਕਿ ਉਹ ਖਿਮਾ ਦੇ ਜਾਚਕ ਨੇ, ਇਹ ਬਿਆਨ ਉਹਨਾਂ ਨੂੰ ਨਹੀਂ ਸੀ ਦੇਣਾ ਚਾਹੀਦਾ, ਨਹੀਂ ਸੀ ਸ਼ੋਭਦਾ। ਪਰ ਬੀਬੀ ਜਗੀਰ ਕੌਰ ਹਾਲੇ ਵੀ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਦੋਂ ਗੱਲ ਹੁੰਦੀ ਹੈ ਕਾਰਵਾਈ ਦੀ ਅਤੇ ਧਾਰਮਿਕ ਸਜ਼ਾ ਲਾਏ ਜਾਣ ਦੀ, ਤਾਂ ਤੁਹਾਨੂੰ ਯਾਦ ਹੋਣਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬਾਗੀ ਆਗੂਆਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਖਿਲਾਫ, ਤੇ ਉਦੋਂ ਤੋਂ ਹੀ ਸਾਰਾ ਇਹ ਕਾਰਵਾਈ ਵਾਲਾ ਅਮਲ ਚੱਲਿਆ ਸੀ। ਹੁਣ ਕੁਝ ਆਗੂਆਂ ਨੇ, ਕੁਝ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮੁੜ ਤੋਂ ਇਹ ਗੁਜ਼ਾਰਿਸ਼ ਲਾਈ ਹੈ ਕਿ ਜਿਹੜੇ ਬਾਗੀ ਧੜੇ ਦੇ ਆਗੂ ਸੀ ਉਹਨਾਂ ਨੂੰ ਵੀ ਧਾਰਮਿਕ ਸਜ਼ਾ ਲਾਈ ਜਾਵੇ, ਉਹਨਾਂ ਦੇ ਮਾਮਲੇ ਵੀ ਦੁਬਾਰਾ ਵਿਚਾਰੇ ਜਾਣ। ਇਹਨਾਂ ਮੈਂਬਰਾਂ ਦਾ ਕਹਿਣਾ ਕਿ ਇਕੱਲੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਸਾਥੀ ਹੀ ਕਸੂਰਵਾਰ ਨਹੀਂ ਸੀ, ਇਹ ਆਗੂ ਵੀ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਹਿੱਸਾ ਸਨ। ਸੋ ਇਹਨਾਂ ਦੇ ਮਾਮਲੇ ਵੀ ਦੁਬਾਰਾ ਖੁੱਲ੍ਹਣੇ ਚਾਹੀਦੇ ਆ ਤੇ ਇਹਨਾਂ ਨੂੰ ਵੀ ਸਜ਼ਾ ਲੱਗਣੀ ਚਾਹੀਦੀ ਹੈ ਜਾਂ ਉਸ ਬੰਨੇ ਸੁਣਵਾਈ ਹੋਣੀ ਚਾਹੀਦੀ ਹੈ। ਸੋ ਇਹ ਵੀ ਇੱਕ ਨਵੀਂ ਜਿਹੜੀ ਗੱਲ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੀ ਹੋਈ ਹੈ। ਤੇ ਕਿਸਾਨਾਂ ਦਾ ਸੰਘਰਸ਼ ਜਿਹੜਾ ਲਗਾਤਾਰ ਜਾਰੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜੋ ਉਹਨਾਂ ਨੇ ਰੱਖਿਆ ਸੀ ਉਹ ਹੁਣ ਇੱਕ ਮਹੀਨਾ ਮੁਕੰਮਲ ਕਰਨ ਵੱਲ ਵਧ ਰਿਹਾ। ਉਹਨਾਂ ਦੀ ਸਿਹਤ ਲਗਾਤਾਰ ਕਮਜ਼ੋਰ ਹੋ ਰਹੀ ਹੈ। ਸੁਪਰੀਮ ਕੋਰਟ ਵੱਲੋਂ ਚਿੰਤਾ ਜ਼ਾਹਰ ਕੀਤੀ ਜਾ ਚੁੱਕੀ ਹੈ ਤੇ ਸੁਪਰੀਮ ਕੋਰਟ ਨੇ ਸਾਰੀ ਗੱਲ ਪੰਜਾਬ ਸਰਕਾਰ ਵੱਲ ਪਾਈ ਸੀ ਕਿ ਪੰਜਾਬ ਸਰਕਾਰ ਨੂੰ ਖਿਆਲ ਰੱਖਣਾ ਚਾਹੀਦਾ ਹੈ, ਮੈਡੀਕਲ ਸਹਾਇਤਾ ਮੁਹੱਈਆ ਕਰਵਾਈ ਜਾਣੀ ਚਾਹੀਦੀ ਹੈ। ਤੇ ਦੂਜੇ ਬੰਨੇ ਕਿਸਾਨਾਂ ਦਾ ਸੰਘਰਸ਼ ਜਿਹੜਾ ਉਸੇ ਤਰ੍ਹਾਂ ਜਾਰੀ ਹੈ, ਕੜਾਕੇ ਦੀ ਠੰਡ ਵਿੱਚ ਵੀ ਜਾਰੀ ਹੈ ਤੇ ਕਿਸਾਨ ਲਗਾਤਾਰ ਕਿਸਾਨੀ ਮੰਗਾਂ ਲਈ ਜਗਜੀਤ ਸਿੰਘ ਡੱਲੇਵਾਲ ਦੇ ਸੰਘਰਸ਼ ਦੇ ਨਾਲ ਡਟੇ ਹੋਏ ਨਜ਼ਰ ਆਉਂਦੇ ਨੇ। ਏਕੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪਰ ਹਾਲੇ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਇਸ ਸੰਘਰਸ਼ ਸੰਬੰਧੀ ਏਕਾ ਨਜ਼ਰ ਨਹੀਂ ਆ ਰਿਹਾ। ਤੇ ਗੱਲ ਤੁਹਾਨੂੰ ਪੰਜਾਬ ਦੇ ਮੌਸਮ ਦੀ ਦਸੀਏ ਤਾਂ ਪੰਜਾਬ ਦੇ ਮੌਸਮ ਵਿੱਚ ਹਲਕੀ ਜਿਹੀ ਤਬਦੀਲੀ ਆਈ ਹੈ। ਪਿਛਲੇ ਚੌਵੀ ਤੋਂ ਛੱਤੀ ਘੰਟਿਆਂ ਦੌਰਾਨ ਕਈ ਥਾਵਾਂ ਉੱਤੇ ਕਿਣਮਿਣ ਹੋਈ ਹੈ ਤੇ ਸਿਆਲ ਦੀ ਰੁੱਤ ਦਾ ਪਹਿਲਾ ਮੀਂਹ ਜੋ ਲੰਮੇ ਸਮੇਂ ਤੋਂ ਉਡੀਕਿਆ ਜਾ ਰਿਹਾ ਸੀ ਕਈ ਥਾਵਾਂ ਉੱਤੇ ਪੈ ਗਿਆ ਤੇ ਕਈ ਥਾਵਾਂ ਉੱਤੇ ਉਸ ਦੀ ਮਾਮੂਲੀ ਜਿਹੀ ਹਾਜ਼ਰੀ ਲੱਗ ਗਈ ਹੈ। ਸੋ ਆਸ ਕੀਤੀ ਜਾ ਰਹੀ ਕਿ ਪ੍ਰਦੂਸ਼ਣ ਦੇ ਕਣ ਅਤੇ ਸੁੱਕੀ ਠੰਡ ਤੋਂ ਲੋਕਾਂ ਨੂੰ ਹੁਣ ਆਖਰਕਾਰ ਰਾਹਤ ਮਿਲੇਗੀ। ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ The Punjab Talks channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ The Punjab Talks channel. ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।